ਸਵਾਗਤ ਹੈ ਜੀ। ਅੱਜ ਨਾ ਆਪਾਂ ਗੱਲ ਕਰਨੀ ਹੈ ਸਾਡੇ ਅੰਦਰ ਦੀ ਇੱਕ ਲੁਕੀ ਹੋਈ ਦੁਨੀਆ ਬਾਰੇ, ਸਾਡੀਆਂ ਆਂਤੜੀਆਂ ਦੀ। ਡਾਕਟਰ ਵਿਲੀਅਮ ਡੇਵਿਸ ਦੀ ਕਿਤਾਬ ਹੈ ਸੁਪਰ ਗਟ। ਉਹ ਕਹਿੰਦੇ ਨੇ ਕਿ ਸਾਡੀ ਸਿਹਤ ਦੀ ਅਸਲ ਕਹਾਣੀ ਇੱਥੇ ਹੀ ਲਿਖੀ ਜਾਂਦੀ ਹੈ। ਸੋਚੋ, ਮਤਲਬ ਛੋਟੇ-ਛੋਟੇ ਜੀਵ ਸਾਡਾ ਭਾਰ, ਸਾਡਾ ਮੂਡ, ਨੀਂਦ, ਬਿਮਾਰੀਆਂ ਨਾਲ ਲੜਨ ਦੀ ਤਾਕਤ, ਇੱਥੋਂ ਤੱਕ ਕਿ ਦਿਮਾਗ ਕਿੰਨਾ ਤੇਜ਼ ਚੱਲਦਾ ਹੈ, ਸਭ ਕੰਟਰੋਲ ਕਰਦੇ ਨੇ। ਤਾਂ ਅੱਜ ਦਾ ਮਕਸਦ ਸਮਝਣਾ ਕਿ ਇਹ ਸਾਰਾ ਸਿਸਟਮ ਚੱਲਦਾ ਕਿਵੇਂ ਹੈ, ਵਿਗੜਦਾ ਕਿਉਂ ਹੈ ਤੇ ਅ, ਸਭ ਤੋਂ ਜ਼ਰੂਰੀ, ਇਹਨੂੰ ਠੀਕ ਕਿਵੇਂ ਕਰਨਾ ਹੈ ਚੰਗੀ ਸਿਹਤ ਲਈ। ਡਾਕਟਰ ਡੇਵਿਸ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਬਹੁਤੀਆਂ ਪੁਰਾਣੀਆਂ ਬਿਮਾਰੀਆਂ ਦੀ ਜੜ੍ਹ ਹੀ ਅੰਤੜੀਆਂ 'ਚ ਹੈ। ਚਲੋ ਦੇਖਦੇ ਹਾਂ ਇਸ ਵਿੱਚ ਕਿੰਨੀ ਕੁ ਸੱਚਾਈ ਹੈ।
ਬਿਲਕੁਲ ਜੀ। ਦੇਖੋ, ਸਾਡੇ ਪੇਟ 'ਚ ਨਾ ਖਰਬਾਂ ਹੀ ਨਿੱਕੇ ਨਿੱਕੇ ਜੀਵ ਨੇ, ਬੈਕਟੀਰੀਆ, ਫੰਗਸ, ਵਾਇਰਸ। ਇਹ ਸਾਰੇ ਰਲ ਕੇ ਇੱਕ ਮਾਹੌਲ ਬਣਾਉਂਦੇ ਨੇ ਜਿਹਨੂੰ ਆਪਾਂ ਗਟ ਮਾਈਕ੍ਰੋਬਾਇਓਮ ਕਹਿੰਦੇ ਆ। ਜਦੋਂ ਤੱਕ ਇਹਨਾਂ 'ਚ ਸੰਤੁਲਨ ਬਣਿਆ ਰਹਿੰਦਾ, ਉਦੋਂ ਤੱਕ ਸਭ ਵਧੀਆ ਚੱਲਦਾ ਹੈ। ਪਰ ਅੱਜਕੱਲ੍ਹ ਦੀ ਜਿਹੜੀ ਲਾਈਫ ਹੈ ਨਾ, ਜੰਕ ਫੂਡ, ਮਿੱਠਾ ਬਹੁਤ, ਐਂਟੀਬਾਇਓਟਿਕ ਦਵਾਈਆਂ ਦੀ ਵਰਤੋਂ, ਟੈਨਸ਼ਨ, ਨੀਂਦ ਪੂਰੀ ਨਾ ਹੋਣੀ, ਇਹ ਸਭ ਇਸ ਬੈਲੈਂਸ ਨੂੰ ਮਤਲਬ ਪੂਰੀ ਤਰ੍ਹਾਂ ਵਿਗਾੜ ਦਿੰਦੇ ਨੇ। ਇਸ ਨੂੰ ਡਿਸਬਾਇਓਸਿਸ ਕਹਿੰਦੇ ਆ, ਯਾਨੀ ਕਿ ਅਸੰਤੁਲਨ।
ਅੱਛਾ, ਤਾਂ ਇਹ ਜਿਹੜਾ ਡਿਸਬਾਇਓਸਿਸ ਹੈ, ਇਹ ਸਿਰਫ ਪੇਟ ਖਰਾਬ ਹੋਣ ਤੱਕ ਹੀ ਗੱਲ ਨਹੀਂ, ਇਹਦੇ ਹੋਰ ਕੀ ਅਸਰ ਹੁੰਦੇ ਨੇ ਫਿਰ?
ਨਾ ਜੀ ਨਾ, ਇਹਦੇ ਅਸਰ ਤਾਂ ਬਹੁਤ ਡੂੰਘੇ ਨੇ। ਗੈਸ ਬਣਨੀ, ਪੇਟ ਫੁੱਲਿਆ ਰਹਿਣਾ, ਕਬਜ਼, ਇਹ ਤਾਂ ਚਲੋ ਆਮ ਜਿਹੀਆਂ ਗੱਲਾਂ ਹੋ ਗਈਆਂ। ਪਰ ਇਸ ਤੋਂ ਇਲਾਵਾ ਉਦਾਸੀ ਜਿਹੀ ਰਹਿਣੀ, ਚਿੰਤਾ, ਸਕਿਨ ਤੇ ਦਿੱਕਤਾਂ, ਮੋਟਾਪਾ, ਦਿਮਾਗੀ ਧੁੰਦ, ਜਿਵੇਂ ਬੰਦਾ ਸਹੀ ਤਰ੍ਹਾਂ ਸੋਚ ਨਾ ਪਾਵੇ, ਫੋਕਸ ਨਾ ਕਰ ਪਾਵੇ ਤੇ ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਘਟ ਜਾਣੀ, ਇਹ ਸਭ ਵੀ ਇਸੇ ਅਸੰਤੁਲਨ ਕਰਕੇ ਹੋ ਸਕਦਾ ਹੈ।
ਹੂੰ ਇਸੇ ਨਾਲ ਜੁੜੀ ਇੱਕ ਹੋਰ ਚੀਜ਼ ਸੁਣੀ ਹੈ, SIBO, small intestinal bacterial overgrowth। ਇਹ ਕੀ ਚੀਜ਼ ਹੈ ਤੇ ਆਮ ਕਿਉਂ ਨਹੀਂ ਸੁਣਦੇ ਆਪਾਂ ਇਹਦੇ ਬਾਰੇ?
ਹਾਂਜੀ, ਸੀਬੋ ਦਾ ਮਤਲਬ ਹੈ ਛੋਟੀ ਆਂਤੜੀ 'ਚ ਨਾ ਬੈਕਟੀਰੀਆ ਦਾ ਲੋੜ ਤੋਂ ਵੱਧ ਵੱਧ ਜਾਣਾ। ਆਮ ਤੌਰ ਤੇ ਉੱਥੇ ਬੈਕਟੀਰੀਆ ਘੱਟ ਹੋਣੇ ਚਾਹੀਦੇ ਨੇ, ਪਰ ਜਦੋਂ ਵੱਧ ਜਾਂਦੇ ਨੇ ਤਾਂ ਉਹ ਕੀ ਕਰਦੇ ਨੇ, ਭੋਜਨ ਨੂੰ ਨਾ ਛੋਟੀ ਆਂਤੜੀ 'ਚ ਹੀ ਹਜ਼ਮ ਕਰਨਾ ਸ਼ੁਰੂ ਕਰ ਦਿੰਦੇ ਨੇ, ਫਰਮੈਂਟ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹ ਕੰਮ ਅਸਲ 'ਚ ਵੱਡੀ ਆਂਤੜੀ 'ਚ ਹੋਣਾ ਚਾਹੀਦਾ। ਨਤੀਜਾ ਲਗਾਤਾਰ ਗੈਸ, ਪੇਟ ਫੁੱਲਣਾ, ਖਾਣਾ ਖਾਂਦੇ ਸਾਰ ਹੀ ਪੇਟ ਭਾਰੀ ਭਾਰੀ ਲੱਗਣਾ, ਥਕਾਵਟ, ਕਦੇ ਕਬਜ਼, ਕਦੇ ਦਸਤ। ਹੁਣ ਕਿਉਂਕਿ ਇਹ ਲੱਛਣ ਬੜੇ ਆਮ ਜਿਹੇ ਨੇ ਤਾਂ ਅਕਸਰ ਲੋਕੀ ਧਿਆਨ ਨਹੀਂ ਦਿੰਦੇ ਜਾਂ ਡਾਕਟਰ ਵੀ ਕਈ ਵਾਰ ਸਹੀ ਤਸ਼ਖੀਸ ਨਹੀਂ ਕਰ ਪਾਉਂਦੇ। ਡਾਕਟਰ ਡੇਵਿਸ ਇਸੇ ਲਈ ਖਾਸ ਟੈਸਟ ਜਿਵੇਂ ਹਾਈਡਰੋਜਨ ਮੀਥੇਨ ਬ੍ਰੈਥ ਟੈਸਟ ਦੀ ਗੱਲ ਕਰਦੇ ਨੇ ਤਾਂ ਕਿ ਪਤਾ ਲੱਗੇ ਤੇ ਇਲਾਜ ਹੋ ਸਕੇ।
ਤਾਂ ਮਤਲਬ ਸਾਰੀ ਗੱਲ ਕਿਤੇ ਨਾ ਕਿਤੇ ਸਾਡੀ ਖੁਰਾਕ ਤੇ ਆ ਜਾਂਦੀ ਹੈ, ਹੈ ਨਾ? ਡਾਕਟਰ ਡੇਵਿਸ ਕਿਹੜੀਆਂ ਚੀਜ਼ਾਂ ਨੂੰ ਮੰਨਦੇ ਨੇ ਕਿ ਇਹ ਸਾਡੇ ਪੇਟ ਲਈ ਮਤਲਬ ਸਭ ਤੋਂ ਵੱਧ ਖਤਰਨਾਕ ਨੇ?
ਹਾਂਜੀ ਬਿਲਕੁਲ, ਖੁਰਾਕ ਦਾ ਬਹੁਤ ਵੱਡਾ ਰੋਲ ਹੈ। ਡਾਕਟਰ ਡੇਵਿਸ ਤਾਂ ਕੁਝ ਚੀਜ਼ਾਂ ਨੂੰ ਖਲਨਾਇਕ ਹੀ ਕਹਿੰਦੇ ਨੇ। ਸਭ ਤੋਂ ਪਹਿਲਾਂ ਖੰਡ, ਯਾਨੀ ਮਿੱਠਾ। ਇਹ ਸਿੱਧਾ ਸਿੱਧਾ ਮਾੜੇ ਬੈਕਟੀਰੀਆ ਨੂੰ ਖੁਰਾਕ ਦਿੰਦਾ ਹੈ ਤੇ ਉਹਨਾਂ ਨੂੰ ਵਧਾਉਂਦਾ ਹੈ। ਫਿਰ ਆ ਗਏ ਪ੍ਰੋਸੈਸਡ ਕਾਰਬੋਹਾਈਡਰੇਟਸ, ਚਿੱਟੀ ਬ੍ਰੈਡ, ਬਿਸਕਿਟ, ਪਾਸਤਾ, ਜਿੰਨੇ ਵੀ ਪੈਕਟਾਂ ਵਾਲੇ ਸਨੈਕਸ ਨੇ, ਇਹਨਾਂ 'ਚ ਫਾਈਬਰ ਤਾਂ ਹੁੰਦਾ ਨਹੀਂ, ਉਲਟਾ ਇਹ ਸੋਜਿਸ਼ ਵਧਾਉਂਦੇ ਨੇ।
ਤੇ ਤੀਜੀ ਚੀਜ਼ ਅਨਾਜ, ਖਾਸ ਕਰਕੇ ਕਣਕ।
ਇੱਕ ਮਿੰਟ, ਕਣਕ? ਪਰ ਕਣਕ ਤਾਂ ਸਾਡੀ ਰੋਜ਼ ਦੀ ਰੋਟੀ ਹੈ, ਕੀ ਇਹਨੂੰ ਪੂਰੀ ਤਰ੍ਹਾਂ ਛੱਡਣਾ ਪਊਗਾ?
ਦੇਖੋ ਜੀ, ਡਾਕਟਰ ਡੇਵਿਸ ਦੇ ਹਿਸਾਬ ਨਾਲ ਨਾ ਕਣਕ 'ਚ ਦੋ ਚੀਜ਼ਾਂ ਨੇ। ਇੱਕ ਤਾਂ ਗਲੂਟਨ, ਜਿਹਦੇ ਬਾਰੇ ਕਾਫੀ ਸੁਣਿਆ ਹੋਣਾ। ਦੂਸਰਾ ਹੈ ਵੀਟ ਜਰਮ ਐਗਲੂਟੀਨਿਨ। ਇਹ ਦੋਵੇਂ ਮਿਲ ਕੇ ਨਾ ਆਂਤੜੀਆਂ ਦੀ ਅੰਦਰਲੀ ਪਰਤ ਨੂੰ ਮਤਲਬ ਕਮਜ਼ੋਰ ਕਰ ਸਕਦੇ ਨੇ, ਨੁਕਸਾਨ ਪਹੁੰਚਾ ਸਕਦੇ ਨੇ। ਇਸ ਨਾਲ ਲੀਕੀ ਗਟ ਦੀ ਸਮੱਸਿਆ ਆ ਸਕਦੀ ਹੈ ਤੇ ਸਰੀਰ 'ਚ ਲੰਬੇ ਸਮੇਂ ਦੀ ਸੋਜਿਸ਼ ਰਹਿ ਸਕਦੀ ਹੈ। ਤੇ ਇਹੀ ਸੋਜਿਸ਼ ਅੱਗੇ ਜਾ ਕੇ ਕਈ ਬਿਮਾਰੀਆਂ ਦਾ ਕਾਰਨ ਬਣਦੀ ਹੈ। ਉਹਨਾਂ ਦੀ ਕਿਤਾਬ 'ਚ ਇੱਕ ਕੇਸ ਵੀ ਹੈ, ਇੱਕ ਔਰਤ ਦਾ ਜਿਸ ਨੂੰ ਸਾਲਾਂ ਤੋਂ ਮਾਈਗ੍ਰੇਨ ਤੇ ਸਕਿਨ ਪ੍ਰੋਬਲਮ ਸੀ। ਜਦੋਂ ਉਹਨੇ ਕਣਕ ਤੇ ਖੰਡ ਛੱਡੀ ਤਾਂ ਉਹ ਠੀਕ ਹੋ ਗਈ। ਹੁਣ ਇਹ ਜ਼ਰੂਰੀ ਨਹੀਂ ਕਿ ਹਰ ਕਿਸੇ ਦੇ ਹੀ ਅਸਰ ਹੋਵੇ, ਪਰ ਡਾਕਟਰ ਡੇਵਿਸ ਇਸ ਨੂੰ ਹਟਾਉਣ ਦੀ ਸਲਾਹ ਦਿੰਦੇ ਨੇ।
ਠੀਕ ਹੈ ਜੀ, ਤਾਂ ਜੇ ਇਹ ਚੀਜ਼ਾਂ ਕੱਢਣੀਆਂ ਨੇ ਆਪਣੀ ਡਾਈਟ ਚੋਂ, ਤਾਂ ਫਿਰ ਆਂਤੜੀਆਂ ਨੂੰ ਤਾਕਤ ਦੇਣ ਲਈ, ਉਹਨਾਂ ਨੂੰ ਠੀਕ ਕਰਨ ਲਈ ਖਾਈਏ ਕੀ?
ਹਾਂ, ਤਾਂ ਫਿਰ ਆਪਾਂ ਨੂੰ ਹੀਰੋ ਭੋਜਨ ਸ਼ਾਮਲ ਕਰਨੇ ਪੈਣਗੇ। ਸਭ ਤੋਂ ਪਹਿਲਾਂ ਫਰਮੈਂਟਡ ਚੀਜ਼ਾਂ, ਜਿਵੇਂ ਘਰ ਦਾ ਜਮਾਇਆ dahi, ਕਾਂਜੀ, ਘਰ ਦਾ ਪਾਇਆ ਅਚਾਰ, ਸੌਰਕਰਾਊਟ। ਇਹਨਾਂ 'ਚ ਚੰਗੇ ਬੈਕਟੀਰੀਆ ਹੁੰਦੇ ਨੇ ਕੁਦਰਤੀ ਤੌਰ ਤੇ।
ਅੱਛਾ। ਹਰੀਆਂ ਸਬਜ਼ੀਆਂ ਜਿਨ੍ਹਾਂ 'ਚ ਫਾਈਬਰ ਭਰਪੂਰ ਹੋਵੇ, ਪਾਲਕ, ਬ੍ਰੋਕਲੀ, ਗੋਭੀ, ਗਾਜਰ, ਫਲੀਆਂ।
ਤੇ ਇੱਕ ਹੋਰ ਬਹੁਤ ਵਧੀਆ ਚੀਜ਼ ਹੈ ਹੱਡੀਆਂ ਦਾ ਸੂਪ, ਯਾਨੀ ਬੋਨ ਬਰੋਥ। ਇਹ ਲੀਕੀ ਗਟ ਨੂੰ ਠੀਕ ਕਰਨ 'ਚ ਮਦਦ ਕਰਦਾ।
ਡਾਕਟਰ ਡੇਵਿਸ ਇੱਕ ਖਾਸ ਸੁਪਰ ਗਟ ਪ੍ਰੋਟੋਕਾਲ ਤੇ ਸੀਬੋ yogurt ਦੀ ਵੀ ਗੱਲ ਕਰਦੇ ਨੇ। ਇਹ ਕੀ ਖਾਸ ਚੀਜ਼ ਹੈ?
ਹਾਂਜੀ, ਸੀਬੋ yogurt ਨਾ ਉਹਨਾਂ ਦੇ ਪ੍ਰੋਟੋਕਾਲ ਦਾ ਇੱਕ ਬਹੁਤ ਅਹਿਮ ਹਿੱਸਾ ਹੈ। ਇਹ ਘਰ 'ਚ ਹੀ ਬਣਦਾ ਹੈ, ਪਰ ਖਾਸ ਕਿਸਮ ਦੇ ਬੈਕਟੀਰੀਆ ਨਾਲ, ਜਿਵੇਂ ਕਿ Lactobacillus reuteri, Lactobacillus ਗੈਸਰੀ ਤੇ ਬਿਫਿਡੋਬੈਕਟੀਰੀਅਮ ਇਨਫੈਂਟਿਸ। ਇਹ ਖਾਸ ਸਟ੍ਰੇਨ ਇਸ ਲਈ ਚੁਣੇ ਗਏ ਨੇ ਕਿਉਂਕਿ ਰਿਸਰਚ ਦੱਸਦੀ ਹੈ ਕਿ ਇਹ ਆਂਤੜੀਆਂ ਦੀ ਪਰਤ ਨੂੰ ਠੀਕ ਕਰਨ 'ਚ ਤੇ ਸੀਬੋ ਪੈਦਾ ਕਰਨ ਵਾਲੇ ਬੈਕਟੀਰੀਆ ਨਾਲ ਲੜਨ ਵਾਲੇ ਖਾਸ ਪਦਾਰਥ ਬਣਾਉਣ 'ਚ ਮਦਦ ਕਰਦੇ ਨੇ। ਇਸ ਨੂੰ ਆਮ dahi ਨਾਲੋਂ ਜ਼ਿਆਦਾ ਦੇਰ, ਲਗਭਗ ਛੱਤੀ ਘੰਟੇ ਫਰਮੈਂਟ ਕੀਤਾ ਜਾਂਦਾ ਹੈ, ਤਾਂ ਕਿ ਇਹਨਾਂ ਚੰਗੇ ਬੈਕਟੀਰੀਆ ਦੀ ਗਿਣਤੀ ਬਹੁਤ ਜ਼ਿਆਦਾ ਹੋ ਜਾਵੇ। ਪ੍ਰੋਟੋਕਾਲ 'ਚ ਘਰ ਦੀਆਂ ਫਰਮੈਂਟ ਕੀਤੀਆਂ ਸਬਜ਼ੀਆਂ ਤੇ ਕੁਝ ਖਾਸ ਪ੍ਰੋਬਾਇਓਟਿਕ ਤੇ ਪ੍ਰੀਬਾਇਓਟਿਕਸ ਦੇ ਸੁਮੇਲ ਵੀ ਸ਼ਾਮਿਲ ਨੇ। ਮਕਸਦ ਇਹੀ ਹੈ ਕਿ ਆਪਣੀ ਰਸੋਈ ਆਪਣੀ health ਲੈਬ ਬਣ ਜਾਵੇ।
ਇਹ ਤਾਂ ਕਮਾਲ ਦੀ ਗੱਲ ਹੈ ਕਿ ਪੇਟ ਦੀ ਸਿਹਤ ਦਾ ਸਿੱਧਾ ਅਸਰ ਸਾਡੇ ਦਿਮਾਗ ਤੇ ਵੀ ਪੈਂਦਾ ਹੈ। ਇਹ ਕਨੈਕਸ਼ਨ ਕਿਵੇਂ ਕੰਮ ਕਰਦਾ ਹੈ, ਜਿਹਨੂੰ ਗਟ ਬ੍ਰੇਨ ਐਕਸਿਸ ਕਹਿੰਦੇ ਨੇ?
ਹਾਂਜੀ, ਦੇਖੋ, ਸਾਡੀਆਂ ਆਂਤੜੀਆਂ ਤੇ ਸਾਡਾ ਦਿਮਾਗ ਨਾ ਇੱਕ ਵੱਡੀ ਨਸ ਹੈ, ਵੇਗਸ ਨਰਵ। ਉਹਦੇ ਰਾਹੀਂ ਲਗਾਤਾਰ ਇੱਕ ਦੂਜੇ ਨਾਲ ਗੱਲ ਕਰਦੇ ਰਹਿੰਦੇ ਨੇ। ਇਹ ਇੱਕ ਟੂ ਵੇ ਕਮਿਊਨੀਕੇਸ਼ਨ ਹੈ। ਜਦੋਂ ਆਂਤੜੀਆਂ 'ਚ ਗੜਬੜ ਹੁੰਦੀ ਹੈ, ਯਾਨੀ ਉਹ ਡਿਸਬਾਇਓਸਿਸ ਹੁੰਦਾ ਹੈ, ਤਾਂ ਉਹਦਾ ਸਿੱਧਾ ਅਸਰ ਸਾਡੀ ਮਾਨਸਿਕ ਸਿਹਤ ਤੇ ਪੈਂਦਾ ਹੈ।
ਚਿੰਤਾ, ਉਦਾਸੀ, ਧਿਆਨ ਨਾ ਲੱਗਣਾ, ਮੂਡ ਖਰਾਬ ਰਹਿਣਾ, ਇਹ ਸਭ ਆਂਤੜੀਆਂ ਦੀ ਖਰਾਬੀ ਨਾਲ ਜੁੜਿਆ ਹੋ ਸਕਦਾ ਹੈ। ਇਸੇ ਕਰਕੇ ਹੁਣ ਸਾਈਕੋਬਾਇਓਟਿਕਸ ਦੀ ਗੱਲ ਹੋ ਰਹੀ ਹੈ। ਇਹ ਉਹ ਖਾਸ ਪ੍ਰੋਬਾਇਓਟਿਕਸ ਨੇ ਜਿਹੜੇ ਸਿੱਧਾ ਦਿਮਾਗ ਦੇ ਕੈਮੀਕਲ ਜਿਵੇਂ ਸੈਰੋਟੋਨਿਨ, ਡੋਪਾਮਾਈਨ ਨੂੰ ਪ੍ਰਭਾਵਿਤ ਕਰਕੇ ਮੂਡ ਤੇ ਫੋਕਸ ਨੂੰ ਬਿਹਤਰ ਬਣਾ ਸਕਦੇ ਨੇ। ਤਾਂ ਸਿੱਧੀ ਜਿਹੀ ਗੱਲ ਹੈ, ਜੇ ਆਂਤੜੀਆਂ ਦਾ ਇਲਾਜ ਕਰ ਲਿਆ ਤਾਂ ਸਮਝੋ ਮਨ ਦਾ ਇਲਾਜ ਵੀ ਹੋ ਸਕਦਾ ਹੈ।
ਵਾਹ! ਤਾਂ ਮਤਲਬ ਪੇਟ ਦੀ ਸਿਹਤ ਦਾ ਦਾਇਰਾ ਸਿਰਫ ਪਾਚਨ ਜਾਂ ਮਾਨਸਿਕ ਸਿਹਤ ਤੱਕ ਹੀ ਨਹੀਂ, ਇਸ ਤੋਂ ਵੀ ਕਿਤੇ ਵੱਡਾ ਹੈ।
ਬਿਲਕੁਲ, ਜਿਵੇਂ ਆਪਾਂ ਗੱਲ ਕੀਤੀ, ਭਾਰ ਘਟਾਉਣ 'ਚ ਮਦਦ ਮਿਲਦੀ ਹੈ ਕਿਉਂਕਿ ਸਿਹਤਮੰਦ ਆਂਤੜੀਆਂ ਮੈਟਾਬੋਲਿਜ਼ਮ ਨੂੰ ਠੀਕ ਕਰਦੀਆਂ ਨੇ, ਸੋਜਿਸ਼ ਘਟਾਉਂਦੀਆਂ ਨੇ, ਭੁੱਖ ਨੂੰ ਕੰਟਰੋਲ ਕਰਨ ਵਾਲੇ ਹਾਰਮੋਨ ਠੀਕ ਕੰਮ ਕਰਦੇ ਨੇ। ਫਿਰ ਇਮਿਊਨਿਟੀ, ਸਾਡੀ ਲਗਭਗ ਸੱਤਰ ਪਰਸੈਂਟ ਇਮਿਊਨ ਸਿਸਟਮ ਦੀ ਫੌਜ ਆਂਤੜੀਆਂ 'ਚ ਹੀ ਬੈਠੀ ਹੈ। ਜੇ ਆਂਤੜੀਆਂ ਠੀਕ ਤਾਂ ਇਮਿਊਨਿਟੀ ਮਜ਼ਬੂਤ। ਤੇ ਸਕਿਨ ਦੀ ਸਿਹਤ, ਐਗਜ਼ੀਮਾ, ਕਿਲ ਮੁਹਾਸੇ, ਇਹ ਵੀ ਅਕਸਰ ਆਂਤੜੀਆਂ ਦੀ ਸਿਹਤ ਨਾਲ ਜੁੜੇ ਹੁੰਦੇ ਨੇ। ਪੇਟ ਠੀਕ ਤਾਂ ਸਕਿਨ ਵੀ ਸਾਫ਼।
ਹਾਂਜੀ, ਕਿਤਾਬ ਵਿੱਚ ਵੀ ਕਈ ਅਸਲ ਕਹਾਣੀਆਂ ਨੇ। ਕਿਸੇ ਦੀ ਆਈਬੀਐਸ ਦੀ ਪੁਰਾਣੀ ਤਕਲੀਫ ਠੀਕ ਹੋ ਗਈ, ਕੋਈ ਨੌਜਵਾਨ ਸੀ ਜਿਸ ਦੀ ਚਿੰਤਾ ਤੇ ਦਿਮਾਗੀ ਧੁੰਦ ਘਟ ਗਈ, ਕਈਆਂ ਨੇ ਭਾਰ ਘਟਾਇਆ ਤੇ ਐਨਰਜੀ ਵਾਪਸ ਆਈ। ਇਹ ਸੁਣ ਕੇ ਲੱਗਦਾ ਹੈ ਕਿ ਹਾਂ, ਇਹ ਬਦਲਾਅ ਆ ਸਕਦੇ ਨੇ।
ਬਿਲਕੁਲ। ਜੇ ਕੋਈ ਸੋਚ ਰਿਹਾ ਹੋਵੇ ਕਿ ਸ਼ੁਰੂ ਕਿਵੇਂ ਕਰੀਏ, ਤਾਂ ਡਾਕਟਰ ਡੇਵਿਸ ਦੇ ਹਿਸਾਬ ਨਾਲ ਪਹਿਲੇ ਦਸ ਕੁ ਦਿਨਾਂ ਲਈ ਕੀ ਕਰਨਾ ਚਾਹੀਦਾ? ਸਭ ਤੋਂ ਪਹਿਲਾਂ ਉਹ ਖਲਨਾਇਕ ਚੀਜ਼ਾਂ, ਖੰਡ, ਪ੍ਰੋਸੈਸਡ ਕਾਰਬਸ, ਕਣਕ ਤੇ ਹੋਰ ਅਨਾਜ ਬੰਦ ਕਰ ਦਿਓ। ਦੂਜਾ, ਹੀਰੋ ਭੋਜਨ ਸ਼ੁਰੂ ਕਰੋ। SIBO yogurt ਜਾਂ ਘੱਟੋ-ਘੱਟ ਘਰ ਦਾ dahi, ਅਚਾਰ, ਪ੍ਰੀਬਾਇਓਟਿਕ ਫਾਈਬਰ ਵਾਲੀਆਂ ਸਬਜ਼ੀਆਂ। ਤੀਜਾ, ਜੇ ਸੰਭਵ ਹੋਵੇ ਤਾਂ ਡਾਕਟਰ ਡੇਵਿਸ ਵੱਲੋਂ ਦੱਸੇ ਗਏ ਖਾਸ ਪ੍ਰੋਬਾਇਓਟਿਕਸ ਲੈ ਸਕਦੇ ਹੋ। ਨਾਲ ਹੀ ਨੀਂਦ ਪੂਰੀ ਕਰੋ, ਟੈਨਸ਼ਨ ਘਟਾਉਣ ਦੀ ਕੋਸ਼ਿਸ਼ ਕਰੋ ਤੇ ਪਾਣੀ ਖੂਬ ਪੀਓ। ਤੇ ਆਪਣੇ ਲੱਛਣਾਂ ਤੇ ਨਜ਼ਰ ਰੱਖੋ, ਪੇਟ ਕਿਵੇਂ ਰਹਿੰਦਾ ਹੈ, ਮੂਡ ਕਿਵੇਂ, ਨੀਂਦ, ਖਾਣ ਦੀ ਲਾਲਸ। ਥੋੜਾ ਧੀਰਜ ਰੱਖਣਾ ਪੈਂਦਾ ਹੈ, ਪਰ ਫਰਕ ਦਿਸਣ ਲੱਗ ਜਾਂਦਾ ਹੈ।
ਸੋ ਮੁੱਕਦੀ ਗੱਲ ਫਿਰ ਇਹੀ ਹੋਈ ਕਿ ਸਾਡੀਆਂ ਆਂਤੜੀਆਂ ਦੀ ਦੇਖਭਾਲ ਕਰਨਾ, ਇਹ ਸਿਰਫ ਪੇਟ ਦੀ ਗੱਲ ਨਹੀਂ, ਇਹ ਸਾਡੀ ਪੂਰੀ ਸਿਹਤ, ਸਰੀਰਕ ਵੀ ਤੇ ਮਾਨਸਿਕ ਵੀ, ਦੀ ਬੁਨਿਆਦ ਹੈ। ਨਿੱਕੇ ਨਿੱਕੇ ਕਦਮ, ਪਰ ਅਸਰ ਬਹੁਤ ਵੱਡਾ ਹੋ ਸਕਦਾ ਹੈ। ਇਹ ਇੱਕ ਤਰ੍ਹਾਂ ਨਾਲ ਆਪਣੀ ਸਿਹਤ ਦੀ ਜ਼ਿੰਮੇਵਾਰੀ ਆਪਣੇ ਹੱਥ 'ਚ ਲੈਣ ਦਾ ਮੌਕਾ ਹੈ। ਤਾਂ ਇਸ ਸਭ ਦਾ ਕੀ ਮਤਲਬ ਹੋਇਆ?
ਹਾਂਜੀ, ਤੇ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਕਦੇ ਸੋਚਿਆ ਕਿ ਜੇਕਰ ਬਿਹਤਰ ਸਿਹਤ, ਤੇਜ਼ ਦਿਮਾਗ ਤੇ ਚੰਗੇ ਮੂਡ ਦੀ ਚਾਬੀ ਵੱਡੇ-ਵੱਡੇ ਇਲਾਜਾਂ 'ਚ ਨਾ ਹੋਵੇ, ਕੀ ਪਤਾ ਉਹ ਚਾਬੀ ਸਾਡੇ ਆਪਣੇ ਸਰੀਰ ਦੇ ਅੰਦਰ, ਇਸ ਨਿੱਕੇ ਜਿਹੇ ਸੰਸਾਰ, ਸਾਡੇ ਮਾਈਕ੍ਰੋਬਾਇਓਮ ਨੂੰ ਸਮਝਣ ਤੇ ਉਸ ਨੂੰ ਸਹੀ ਖੁਰਾਕ ਦੇਣ ਵਿੱਚ ਹੀ ਲੁਕੀ ਹੋਵੇ? ਜੇ ਇਹ ਸਮਝ ਆ ਜਾਵੇ ਤਾਂ ਅੱਜ ਕਿਹੜੀ ਇੱਕ ਨਿੱਕੀ ਜਿਹੀ ਤਬਦੀਲੀ ਹੈ ਜੋ ਅਸੀਂ ਆਪਣੀ ਜ਼ਿੰਦਗੀ 'ਚ ਲਿਆ ਸਕਦੇ ਹਾਂ? ਇਸ ਤੇ ਜ਼ਰੂਰ ਸੋਚੋ।